ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬੇਹੱਦ ਚਿੰਤਾਜਨਕ ਹੋ ਚੁੱਕੀ ਆ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇਖ ਕੇ ਕਿਸਾਨਾਂ ਦੀ ਵੀ ਚਿੰਤਾ ਵੱਧ ਗਈ ਹੈ, ਨੀਂਦ ਉੱਡ ਗਈ ਹੈ ਕਿਸਾਨਾਂ ਦੀ। ਕਿਸਾਨਾਂ ਨੂੰ ਜਿਹੜੇ ਹੱਥਾਂ ਪੈਰਾਂ ਦੀ ਪੈ ਗਈ ਕਿ ਆਖਰ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਕਿਸ ਤਰੀਕੇ ਦੇ ਨਾਲ ਬਚਾਇਆ ਜਾਵੇ। ਜਗਜੀਤ ਸਿੰਘ ਡੱਲੇਵਾਲ ਦੀ ਇਹ ਹਾਲਤ ਦੇਖ ਕੇ ਕਿਸਾਨਾਂ ਦੇ ਵੱਲੋਂ ਰਣਨੀਤੀ ਬਣਾ ਲਈ ਗਈ ਆ। ਕਿਸਾਨਾਂ ਦੇ ਵੱਲੋਂ ਰਣਨੀਤੀ ਬਣਾ ਕੇ ਵੱਡਾ ਫੈਸਲਾ ਲੈ ਲਿਆ। ਆਖਰ ਕੀ ਫੈਸਲਾ ਲਿਆ, ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾ।
ਪਹਿਲਾਂ ਸਾਰੇ ਸਾਡੇ ਆਗੂਆਂ ਨੇ ਅੱਜ ਐਮਰਜੈਂਸੀ ਜਿਹੜੇ ਸਾਡੇ ਫੋਰਮ ਦੀ ਮੀਟਿੰਗ ਸੱਦੀ ਸੀ, ਉੱਤੇ ਬੜੇ ਲੰਮੇ ਸਮੇਂ ਤੋਂ ਅਸੀਂ ਬਾਰਾਂ ਵਜੇ ਤੋਂ ਬੈਠੇ ਹਾਂ। ਲਗਭਗ ਚਾਰ ਘੰਟੇ ਚਰਚਾ ਹੋਈ। ਡੱਲੇਵਾਲ ਦੀ ਸਿਹਤ ਨੂੰ ਵੀ ਦੇਖ ਕੇ ਸਾਰੀ ਚਰਚਾ ਹੋਈ ਤੇ ਜਿਹੜੇ ਪ੍ਰੋਗਰਾਮ ਅੱਗੇ ਦੇਣੇ ਆ ਉਹ 'ਤੇ ਚਰਚਾ ਹੋਈ ਤੇ ਜਿਹੜਾ ਮੋਰਚੇ ਚੱਲ ਰਹੇ ਆ ਉਹ 'ਤੇ ਖੁੱਲ੍ਹ ਕੇ ਚਰਚਾ ਹੋ ਰਹੀ ਆ ਕਿ ਦੋ ਗੇੜ ਦੀ ਜੇ ਭਾਵੇਂ ਅਸੀਂ ਕਹਿ ਸਕਦੇ ਹਾਂ ਚੱਲਦੇ ਮੋਰਚੇ 'ਚ ਜਦੋਂ ਡੱਲੇਵਾਲ ਸਾਹਿਬ ਮਰਵਤ 'ਤੇ ਬੈਠੇ ਨੇ ਤਾਂ ਭਾਵੇਂ ਉਹਨੂੰ ਛੇਵੀਂ ਮੀਟਿੰਗ ਕਹਿ ਲਈਏ ਚਾਹੇ ਦੂਜੀ ਮੀਟਿੰਗ ਕਹਿ ਲਈਏ, ਤਾਂ ਐਮਐਸਪੀ ਗਰੰਟੀ ਕਾਨੂੰਨ 'ਤੇ ਖੁੱਲ੍ਹ ਕੇ ਚਰਚਾ ਹੋਈ। ਪੂਰੇ ਦੇਸ਼ ਦੇ ਕਿਸਾਨਾਂ ਨੂੰ ਤੇ ਪੂਰੇ ਵਪਾਰੀ ਲੋਕਾਂ ਨੂੰ ਤੇ ਸੈਲਰ ਵਾਲੇ ਲੋਕਾਂ ਨੂੰ ਇਹ ਪਤਾ ਲੱਗਣ ਲੱਗ ਗਿਆ ਕਿ ਕਿਸਾਨਾਂ ਦਾ ਹੁਣ ਐਮਐਸਪੀ ਗਰੰਟੀ ਕਾਨੂੰਨ ਬਣਨ ਜਾ ਰਿਹਾ। ਤਾਂ ਇਹਦੇ ਵਿਰੋਧ ਦੇ ਵਿੱਚ ਤੇ ਇਹਦੇ ਹਮਾਇਤ ਦੇ ਵਿੱਚ ਚਰਚਾ ਹੋਣੀ ਪੂਰੇ ਭਾਰਤ 'ਚ ਸ਼ੁਰੂ ਹੋ ਗਈ ਹੈ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਲੰਮੇ ਸਮੇਂ ਤੋਂ ਜਿਹੜਾ ਅਸੀਂ ਲੜਦੇ ਆ ਰਹੇ ਹਾਂ, ਜਿਹੜੇ ਮੋਰਚੇ ਦੇ ਵਿੱਚ ਸਾਡੇ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਨੇ, ਸਾਡੇ ਕਿਸਾਨ ਜ਼ਖਮੀ ਹੋਏ ਨੇ ਜਾਂ ਜਿਹੜੇ ਸਾਡੇ ਨੌਜਵਾਨਾਂ ਦੀ ਨਿਗਾਹ ਚਲੀ ਗਈ, ਉਹਨਾਂ ਦੀ ਕੁਰਬਾਨੀ ਰੰਗਤ ਦਿਖਾ ਰਹੀ ਹੈ। ਥੋੜ੍ਹੇ ਦਿਨਾਂ ਦੇ ਵਿੱਚ ਹੋਰ ਅਗਲੀਆਂ ਮੀਟਿੰਗਾਂ ਹੋਣੀਆਂ। ਅਸੀਂ ਇਹ ਕਹਿ ਸਕਦੇ ਹਾਂ ਕਿ ਪੜਾਅ ਪੜਾਅ ਅੱਗੇ ਨੂੰ ਚੜ੍ਹਦੇ ਐਮਐਸਪੀ ਗਰੰਟੀ ਕਾਨੂੰਨ, ਬਹੁਤ ਲੋਕਾਂ ਨੂੰ ਇਸ ਗੱਲ ਤੇ ਭੁਲੇਖਾ ਕਿ ਬੜਾ ਬਜਟ ਚਾਹੀਦਾ, ਬੜਾ ਕੁਛ ਚਾਹੀਦਾ। ਅਸੀਂ ਕਹਿੰਦੇ ਹਾਂ ਕਿ ਪੂਰੇ ਭਾਰਤ ਦੇ, ਮੈਂ ਕਲੀਅਰ ਕਰਨਾ ਚਾਹੁੰਦਾ, ਕੋਈ ਵੀ ਕਿਸਾਨ ਜਥੇਬੰਦੀ, ਕੋਈ ਵੀ ਪੂਰੇ ਭਾਰਤ ਦੀ, ਸਾਡੇ ਦੋਨੇ ਫੋਰਮਾਂ ਤੋਂ ਜਾਂ ਫਿਰ ਜਿਹੜੀਆਂ ਬਾਹਰ ਵੀ ਹੈ, ਜਿਹੜਾ ਘੱਟੋ ਘੱਟ ਸਮਰਥਨ ਮੁੱਲ ਤੈਅ ਕਰਦੀ ਹੈ ਸਰਕਾਰ, ਅਸੀਂ ਇਹਨੂੰ ਹਰ ਵਾਰੀ ਰੱਦ ਕਰਦੇ ਹਾਂ ਕਿ ਸਾਡੇ ਖਰਚਿਆਂ ਮੁਤਾਬਕ ਅਸੀਂ ਮੰਗ ਕੀ ਰਹੇ ਹਾਂ, ਕੀਮਤ ਸੂਚੀ ਮੁਤਾਬਕ ਜਾਂ ਸਵਾਮੀਨਾਥਨ ਦੀ ਰਿਪੋਰਟ ਤੈਅ, ਉਸ ਮੁਤਾਬਕ ਭਾਅ ਸਰਕਾਰ ਨਹੀਂ ਦੇ ਰਹੀ। ਘੱਟੋ ਘੱਟ ਸਮਰਥਨ ਮੁੱਲ 'ਚ ਜਿਹੜਾ ਵਾਅਦਾ ਕਰਦੀ ਹੈ ਅਸੀਂ ਉਹਨੂੰ ਰੱਦ ਕਰਦੇ ਹਾਂ ਤੇ ਅਸੀਂ ਕਹਿੰਦੇ ਵੀ ਘੱਟੋ ਘੱਟ ਸਰਕਾਰ ਇਹਦੀ ਗਾਰੰਟੀ ਤਾਂ ਦੇ ਦੇ, ਇਹ ਮੰਗਦੇ ਹਾਂ ਅਸੀਂ। ਬੜਾ ਭੁਲੇਖਾ ਸਾਫ਼ ਹੋ ਰਿਹਾ ਮੈਨੂੰ ਲੱਗਦਾ ਇਸ ਅੱਜ ਪੀਸੀ ਤੇ ਇਹ ਕਿ ਅਸੀਂ ਕਹਿੰਦੇ ਹਾਂ ਘੱਟੋ ਘੱਟ ਸਰਕਾਰ ਨੂੰ ਗਾਰੰਟੀ ਕਾਨੂੰਨ ਬਣਾ ਲੈਣਾ ਚਾਹੀਦਾ ਤੇ ਗਾਰੰਟੀ ਸਰਕਾਰ ਨੂੰ ਦੇਣੀ ਚਾਹੀਦੀ ਹੈ। ਦੂਜੀ ਜਿਹੜਾ ਸਵਾਲ ਸੀਗਾ ਕਿ ਬੜਾ ਅਸੀਂ ਉਹ ਜਿਹੜੀਆਂ ਦੋ ਮੀਟਿੰਗਾਂ ਸਾਡੀਆਂ ਪਾਤੜਾਂ ਦੇ ਵਿੱਚ ਹੋਈਆਂ ਸੀਗੀਆਂ, ਅਸੀਂ ਉਹਨਾਂ ਨੂੰ ਉਦੋਂ ਬੜੀ ਅਪੀਲ ਕੀਤੀ ਸੀ ਕਿ ਮੋਰਚਾ ਸਿਖਰਾਂ ਤੇ ਹੈ, ਪੂਰੇ ਲੋਕਾਂ ਦੇ, ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ ਮੰਗ ਹੈ ਕਿ ਤੁਸੀਂ ਇਕੱਠੇ ਹੋ ਕੇ ਜਿਹੜੀ M S P ਦੀ ਲੜਾਈ ਹੈ, ਸਵਾਮੀਨਾਥਨ ਦੀ ਰਿਪੋਰਟ ਹੈ, ਇਕੱਠੇ ਆ ਕੇ ਖਨੌਰੀ ਦੇ ਵਿੱਚ ਅੱਗੇ ਦਿੱਲੀ ਨੂੰ ਵਧ ਗਏ, ਪਰ ਉਹ ਸਾਡੀ ਸਹਿਮਤੀ ਨਹੀਂ ਬਣ ਸਕੀ। ਅਸੀਂ ਅੱਜ ਵੀ ਆਸ ਕਰਦੇ ਹਾਂ ਕਿ ਜਿਹੜੀ ਲੋਕਾਂ ਦੀ ਮੰਗ ਹੈ, ਲੋਕਾਂ ਮੁਤਾਬਕ ਮੰਗ ਹੈ ਕਿ ਅਸੀਂ ਦਿੱਲੀ ਵੱਲ ਨੂੰ ਵਧੀਏ, ਇਹ ਮੰਗਾਂ ਲਾਗੂ ਕਰਵਾਈਏ। ਭਾਵੇਂ ਸਾਡੀ ਇਸ ਚਰਚਾ ਤੇ ਇਸ ਦੀਆਂ ਮੀਟਿੰਗਾਂ ਕੇਂਦਰ ਸਰਕਾਰ ਨਾਲ ਸ਼ੁਰੂ ਹੋ ਗਈਆਂ, ਪਰ ਮੀਟਿੰਗਾਂ ਸ਼ੁਰੂ ਹੋਈਆਂ, ਪੜਾਅ ਅੱਗੇ ਨੂੰ ਵਧਿਆ, ਪਰ ਲਾਗੂ ਕਰਵਾਉਣ ਤੇ ਕਿ ਮੋਰਚਾ ਜਾਰੀ ਰਹੂਗਾ। ਕੱਲ੍ਹ ਦੀ ਮੀਟਿੰਗ ਦੇ ਵਿੱਚ ਸਾਡੇ ਅੱਠ ਸਾਡੇ ਫੋਰਮ ਦੇ, ਤਾਂ ਅਸੀਂ ਦਸ ਪੰਦਰਾਂ ਬੰਦੇ ਜਿਹੜੇ ਸਾਡੇ ਦੋਨੇ ਫੋਰਮਾਂ ਦੇ, ਅਸੀਂ ਕਿਸਾਨ ਭਵਨ ਦੇ ਵਿੱਚ ਉਹਨਾਂ ਸਾਥੀਆਂ ਨਾਲ ਮੀਟਿੰਗ ਕਰਾਂਗੇ, ਖੁੱਲ੍ਹ ਕੇ ਚਰਚਾ ਕਰਾਂਗੇ। ਜਿਹੜੀ ਪੀਸੀ ਦੇ ਵਿੱਚ ਜਾਂ ਜਿਹੜੀ ਬਾਹਰ ਚਰਚਾ ਹੋ ਰਹੀ ਹੈ, ਖੁੱਲ੍ਹ ਕੇ ਚਰਚਾ ਹੋਊਗੀ ਇਸ ਤੇ ਕਿ ਅਸੀਂ ਲੜ ਕੀ ਰਹੇ ਹਾਂ, ਮੰਗਾਂ ਕੀ ਨੇ, ਸਰਕਾਰ ਪ੍ਰਚਾਰ ਕੀ ਕਰ ਰਹੀ ਹੈ, ਇਹ ਤੇ ਖੁੱਲ੍ਹ ਕੇ ਚਰਚਾ। ਅਸੀਂ ਆਸ ਕਰਾਂਗੇ ਕਿ ਅਸੀਂ ਹਮੇਸ਼ਾ ਪਹਿਲਾਂ ਵੀ ਕਲੀਅਰ ਕਰਿਆ ਕਿ ਏਕਤਾ ਦੇ ਹਾਮੀ, ਲੋਕਾਂ ਦੀਆਂ ਮੰਗਾਂ ਮੁਤਾਬਕ, ਲੋਕਾਂ ਦੀ ਰਾਏ ਮੁਤਾਬਕ ਪੂਰੇ ਭਾਰਤ ਦਾ ਕਿਸਾਨ ਇੱਕ ਝੰਡੇ ਥੱਲੇ ਆ ਕੇ ਇਹ ਦਿੱਲੀ ਵੱਲ ਨੂੰ ਵਧਣਾ ਚਾਹੀਦਾ। ਉਹ ਮੰਗ ਅਸੀਂ ਜ਼ੋਰ ਨਾਲ ਕੱਲ੍ਹ ਦੀ ਮੀਟਿੰਗ ਦੇ ਵਿੱਚ ਰੱਖਾਂਗੇ। ਸਾਨੂੰ ਆਸ ਹੈ ਕਿ ਸਾਥੀ ਇਸ ਗੱਲ ਤੇ ਵਿਚਾਰ ਕਰਕੇ।
ਪ੍ਰਧਾਨ ਜੀ, ਹੁਣ ਲੋੜ ਹੈ ਕਿ ਸੰਯੁਕਤ ਕਿਸਾਨ ਮੋਰਚਾ ਤਿੰਨੇ ਮੋਰਚੇ ਇਕੱਠੇ ਹੋ ਕੇ ਦਿੱਲੀ ਵੱਲ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਦਿੱਲੀ ਵੱਲ ਹੀ ਵਧਣਾ ਪਏਗਾ, ਜਿਸ ਤਰੀਕੇ ਨਾਲ ਸਰਕਾਰ ਦਾ ਕੋਈ ਰਿਸਪੌਂਸ ਜ਼ਿਆਦਾ ਵਧੀਆ ਨਹੀਂ ਆ ਰਿਹਾ ਦੋ ਮੀਟਿੰਗਾਂ 'ਚ? ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵੀ ਲਗਾਤਾਰ ਕਮਜ਼ੋਰ ਹੋ ਰਹੀ ਹੈ।
ਵਿੱਕੀ, ਅਸੀਂ ਇੱਕ ਇਹਦੀ ਮੈਂ ਇਸੇ ਗੱਲ ਨੂੰ ਅੱਗੇ ਵਧਦਾ, ਸਾਡੇ ਫੋਰਮਾਂ ਨੇ ਪਹਿਲੀ ਪੀਸੀ ਦੇ ਵਿੱਚ ਇਹ ਕਲੀਅਰ ਕਰਤਾ ਸੀ, ਮੰਨ ਲਓ ਦੋ ਫੋਰਮ ਲੜ ਰਹੇ ਆ, ਤੀਜੇ ਫੋਰਮ ਨਾਲ ਸਾਡੀ ਗੱਲ ਚੱਲ ਰਹੀ ਹੈ, ਜਿਹੜੇ ਇਹਨਾਂ ਤੋਂ ਵੀ ਬਾਹਰ ਕਿਸਾਨ ਜਥੇਬੰਦੀਆਂ ਪੂਰੇ ਭਾਰਤ ਦੀਆਂ, ਅਸੀਂ ਉਹਨਾਂ ਨੂੰ ਵੀ ਅਪੀਲ ਕੀਤੀ ਸੀ ਵੀ ਕਿਸੇ ਕੋਲੇ ਸੁਝਾਅ ਕੋਈ ਐਸ ਮੰਗ ਤੇ ਕਿਸੇ ਨੂੰ ਡਾਊਟ ਹੋਵੇ, ਖੁੱਲ੍ਹ ਕੇ ਖਨੌਰੀ ਆ ਜੇ ਜਾਂ ਈਮੇਲ ਕਰ ਦੇ। ਇਸ ਗੱਲ ਤੇ ਅਸੀਂ ਤਾਂ ਚਾਹੁੰਦੇ ਪੂਰੇ ਭਾਰਤ ਦਾ ਕਿਸਾਨ ਦਿੱਲੀ ਵੱਲ ਨੂੰ ਵੱਧ ਕੇ ਇਹ ਮੰਗਾਂ ਲਾਗੂ ਕਰਵਾਵੇ, ਅਸੀਂ ਆਸ ਕਰਦੇ।
ਕੋਟੜਾ ਸਾਹਿਬ, ਇਹਦੀ ਸਥਿਤੀ ਸਪਸ਼ਟ ਕਰੋ, ਡੱਲੇਵਾਲ ਸਾਹਿਬ ਦੀ ਸਿਹਤ ਹੁਣ ਕਿਵੇਂ ਹੈ?
ਦੇਖੋ, ਸਿਹਤ ਉਹਨਾਂ ਦੀ ਨਾਜ਼ੁਕ ਹੈ ਡਾਕਟਰਾਂ ਮੁਤਾਬਕ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਰਣਨੀਤੀ ਬਣਾ ਦਿੱਤੀ ਗਈ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਮੀਟਿੰਗ ਦਾ ਟਾਈਮ ਦਿੱਤਾ ਗਿਆ ਸੀ ਚੌਦਾਂ ਫਰਵਰੀ, ਚੌਦਾਂ ਫਰਵਰੀ ਦੀ ਜਿਹੜੀ ਮੀਟਿੰਗ ਦੇ ਵਿੱਚ ਸਭ ਨੂੰ ਆਸਾਂ ਉਮੀਦਾਂ ਸੀ ਕਿ ਅੱਜ ਕਿਸਾਨ ਜਿਹੜੇ ਨੇ ਉਹ ਕੋਈ ਚੰਗੀ ਖਬਰ ਸੁਣਾਉਣਗੇ, ਜਿਸ ਤੋਂ ਬਾਅਦ ਕਿਸਾਨ ਬਾਰਡਰਾਂ ਦੇ ਉੱਤੇ ਜੋ ਬੈਠੇ ਨੇ ਆਪਣੇ ਘਰਾਂ ਨੂੰ ਜਾਣਗੇ, ਪਰ ਅਜਿਹਾ ਨਹੀਂ ਹੋਇਆ। ਇੱਕ ਮੀਟਿੰਗ ਹੋਰ ਰੱਖ ਲਈ, ਕਿਉਂਕਿ ਉਸ ਮੀਟਿੰਗ ਦੇ ਵਿੱਚ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਮੌਜੂਦ ਨਹੀਂ ਸੀ। ਬਾਈ ਤਰੀਕ ਦੀ ਮੀਟਿੰਗ ਹੁੰਦੀ ਆ, ਬਾਈ ਤਰੀਕ ਦੀ ਮੀਟਿੰਗ ਨੂੰ ਕਿਸਾਨ ਕਹਿ ਰਹੇ ਕਿ ਅਸੀਂ ਤਾਂ ਅੱਜ ਇਹ ਫੈਸਲਾ ਕਰ ਲਿਆ ਕਿ ਜਿੱਤ ਹਾਰ ਬਸ ਅੱਜ ਫੈਸਲਾ ਹੋ ਜਾਵੇਗਾ। ਸਾਰਿਆਂ ਨੇ ਸੋਚ ਲਿਆ ਕਿ ਅੱਜ ਅੰਦੋਲਨ ਖਤਮ ਹੋ ਜਾਣਗੇ, ਪਰ ਉਸ ਦੇ ਵਿੱਚ ਵੀ ਕਿਸਾਨਾਂ ਦੀਆਂ ਆਸਾਂ ਨੂੰ ਬੂਰ ਨਹੀਂ ਪਿਆ। ਉਸ ਤੋਂ ਬਾਅਦ ਹੁਣ ਉੱਨੀ ਮਾਰਚ ਦੀ ਮੀਟਿੰਗ ਰੱਖ ਦਿੱਤੀ, ਬਹੁਤ ਲੰਬਾ ਸਮਾਂ। ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਤਰਾਨਵੇਂ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਆ, ਚਿੰਤਾਜਨਕ ਹੋ ਰਹੀ ਆ। ਉਹਨਾਂ ਦੀ ਸਿਹਤ ਨੂੰ ਲੈ ਕੇ ਕਿਸਾਨ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ, ਤਾਂ ਜਿਸ ਨੂੰ ਦੇਖਦੇ ਹੋਇਆਂ ਕਿਸਾਨਾਂ ਦੇ ਵੱਲੋਂ ਹੁਣ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ।